ਇੱਕ ਗੁਰੂ ਦੀ ਦ੍ਰਿਸ਼ਟੀ ਹੈ, ਇੱਕ ਸੰਸਾਰੀ ਦ੍ਰਿਸ਼ਟੀ ਹੈ। ਇੱਕ ਸੰਸਾਰੀ ਅੱਖ ਹੈ, ਇੱਕ ਗੁਰੂ ਦੀ ਅੱਖ ਹੈ। ਗੁਰੂ ਕਿਵੇਂ ਵੇਖਦਾ ਦੁਨੀਆ ਨੂੰ ਤੇ ਆਮ ਬੰਦਾ ਜਿਹੜਾ ਦੁਨੀਆ ਨੂੰ ਕਿਵੇਂ ਵੇਖਦਾ। ਹੁਣ ਆਮ ਬੰਦਾ ਤਾਂ ਇਹ ਚਾਹੁੰਦਾ ਕਿ ਮੈਂ ਕਦੇ ਮਰਾਂ ਨਾ, ਮੇਰੀ ਉਮਰ ਬੜੀ ਵੱਡੀ ਹੋਵੇ। ਸਾਰੇ ਚਾਹੁੰਦੇ ਆ ਨਾ ਆਪਾਂ, ਮਰਨਾ ਕੋਈ ਵੀ ਨਹੀਂ ਚਾਹੁੰਦਾ। ਹਰ ਬੰਦਾ ਚਾਹੁੰਦਾ ਮੇਰੀ ਉਮਰ ਬੜੀ ਵੱਡੀ ਹੋਵੇ। ਫਿਰ ਨਾਲ ਇਹ ਚਾਹੁੰਦਾ ਕਿ ਮੇਰੀ ਉਮਰ ਵੀ ਵੱਡੀ ਹੋਵੇ ਤੇ ਨਾਲ ਮੇਰਾ ਨਾਮ ਵੀ ਬੜਾ ਦੁਨੀਆ ਵਿੱਚ ਚੱਲੇ, ਜਿੱਥੇ ਮੈਂ ਖੜਾ ਮੇਰੇ ਨਾਲ ਲੋਕ ਖੜ ਜਾਣ, ਜਿੱਥੇ ਮੈਂ ਚੱਲਾਂ ਮੇਰੇ ਮਗਰ ਲੋਕ ਤੁਰਦੇ ਹੋਣ, ਮੇਰੀ ਜਸ ਮੇਰਾ ਵਡਿਆਈ ਕੀਰਤੀ ਸਾਰੀ ਦੁਨੀਆ ਵਿੱਚ ਫੈਲਿਆ ਹੋਵੇ। ਪਰ ਮਹਾਰਾਜ ਕਹਿੰਦੇ ਜੇ ਤੂੰ ਐਡਾ ਸਮਰੱਥ ਦੁਨੀਆ ਦੀ ਨਿਗਾਹ ਵਿੱਚ ਵੀ ਬਣ ਜਾਵੇਂਗਾ ਨਾ, ਪਰ ਜੇ ਪਰਮਾਤਮਾ ਦੀ ਨਜ਼ਰ ਕਿਰਪਾ ਤੇਰੇ ਤੇ ਨਹੀਂ ਹੋਈ ਤਾਂ ਤੇਰੀ ਕਿਸੇ ਨੇ ਬਾਤ ਨਹੀਂ ਪੁੱਛਣੀ। ਇਹ ਬਚਨ ਆਪਾਂ ਰੋਜ਼ ਹੀ ਪੜ੍ਹਦੇ ਸੁਣਦੇ ਸ੍ਰੀ ਜਪਜੀ ਸਾਹਿਬ ਦੀ ਬਾਣੀ ਦੇ ਅੰਦਰ। ਮਹਾਰਾਜ ਕਹਿੰਦੇ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ, ਚੰਗਾ ਨਾਉ ਰਖਾਏ ਕੈ, ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੇ। ਮਹਾਰਾਜ ਕਹਿੰਦੇ ਜੇ ਜੁਗ ਚਾਰੇ ਆਰਜਾ, ਜੇ ਚਾਰ ਯੁੱਗ ਤੇਰੀ ਉਮਰ ਹੋ ਜਾਵੇ, ਚਾਰ ਯੁੱਗ ਗਿਣੇ ਗਏ ਨਾ, ਸਤਯੁਗ, ਤ੍ਰੇਤਾ, ਦੁਆਪਰ ਤੇ ਕਲਯੁਗ। ਤੇ ਜਿਨ੍ਹਾਂ ਨੇ ਉਮਰ ਲਿਖੀ ਹੈ ਨਾ ਯੁੱਗਾਂ ਦੀ, ਕਿਸੇ ਨੇ ਲੱਖ, ਕੋਈ ਲੱਖ ਵਰੇ ਦੀ ਉਮਰ ਹੈ ਕਿਸੇ ਯੁੱਗ ਦੀ, ਕਿਸੇ ਦੀ ਸਵਾ ਲੱਖ ਹੈ। ਮਹਾਰਾਜ ਕਹਿੰਦੇ ਜੇ ਚਾਰ ਯੁੱਗਾਂ ਜਿੰਨੀ ਤੇਰੀ ਉਮਰ ਵੀ ਹੋ ਜਾਵੇ, ਸਿਰਫ ਮੰਨਣ ਵਾਸਤੇ ਆਪਾਂ ਮੰਨ ਲਈਏ ਵੀ ਇੱਕ ਯੁੱਗ ਦੀ ਉਮਰ ਜਿਹੜੀ ਹੈ ਉਹ ਲੱਖ ਹੈ, ਲੱਖ ਸਾਲ ਹੈ, ਤੇ ਚਾਰ ਯੁੱਗਾਂ ਦੀ ਚਾਰ ਲੱਖ ਹੋ ਗਈ। ਆਪਾਂ ਤਾਂ ਸਿਰਫ ਸੌ ਸਾਲ ਜਾਂ ਡੇਢ ਸੌ ਸਾਲ ਦੀ ਉਮਰ ਨੂੰ ਰੋਈ ਜਾਂਦੇ ਆ ਨਾ ਵੀ ਇੰਨੀ ਉਮਰ ਸਾਡੀ ਹੋਵੇ ਵੱਡੀ। ਮਹਾਰਾਜ ਕਹਿੰਦੇ ਤੇਰੀ ਚਾਰ ਯੁੱਗ ਉਮਰ ਹੋ ਜਾਵੇ, ਚਾਰ ਯੁੱਗ ਭਾਵ ਚਾਰ ਲੱਖ ਉਮਰ ਹੋ ਜਾਵੇ ਤੇਰੀ, ਹੋਰ ਦਸੂਣੀ ਹੋਏ ਉਦੋਂ ਦਸ ਗੁਣਾ ਹੋਰ ਹੋ ਜਾਵੇ, ਚਾਲੀ ਲੱਖ ਬਣ ਜਾਵੇ। ਵੀ ਜੇ ਕੋਈ ਬੰਦਾ ਦੁਨੀਆ ਵਿੱਚ ਇਹੋ ਇੰਨੀ ਉਮਰ ਲੈ ਕੇ ਵੀ ਆ ਜਾਵੇ ਨਾ, ਵੀ ਚਾਲੀ ਲੱਖ ਸਾਲ ਜੀਵੇ, ਨਵਾਂ ਖੰਡਾਂ ਵਿੱਚ ਜਾਣੀ ਹੈ, ਨੌ ਖੰਡ ਧਰਤੀ ਹੈ ਇਹ ਸਾਰੀ, ਵੀ ਨੌਵਾਂ ਖੰਡਾਂ ਵਿੱਚ ਭਾਰਤ ਭੂਮੀ ਤੇ ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਨੂੰ ਲੋਕ ਜਾਣਦੇ ਹੋਣ, ਵੀ ਐਡਾ ਵੱਡਾ ਨਾਂ ਹੋਵੇ ਉਸ ਬੰਦੇ ਦਾ। ਨਾਲ ਚੱਲੈ ਸਭ ਕੋਏ, ਤੇ ਜਦੋਂ ਤੁਰਦਾ ਹੋਵੇ ਲੋਕ ਉਹਦੇ ਨਾਲ ਤੁਰਦੇ ਹੋਣ। ਚੰਗਾ ਨਾਉ ਰਖਾਏ ਕੈ, ਵੀ ਆਪਣਾ ਬਹੁਤ ਸੋਹਣਾ ਨਾਂ ਰਖਾ ਲਵੇ, ਵੀ ਜਿਹੜਾ ਦੁਨੀਆ ਵਿੱਚ ਮਸ਼ਹੂਰ ਹੋ ਜਾਵੇ, ਵਧੀਆ ਜਿਹਾ ਨਾਂ। ਆਪਾਂ ਵੀ ਤਾਂ ਨਾਂ ਰੱਖਦੇ ਆ ਨਾ ਆਪਣੇ ਬੱਚਿਆਂ ਦਾ ਸੋਹਣਾ ਜਿਹਾ ਨਾਂ ਵੇਖ ਕੇ।
ਵੀ ਮਹਾਰਾਜ ਕਹਿੰਦੇ ਕੋਈ ਚੰਗਾ ਨਾਂ ਰਖਾ ਲਵੇ ਆਪਣਾ, ਜਸ ਕੀਰਤ ਜਗ ਲੇ, ਫਿਰ ਉਹ ਮਨੁੱਖ ਦੁਨੀਆ ਦੇ ਵੱਲੋਂ, ਜੱਗ ਦੇ ਵੱਲੋਂ, ਸੰਸਾਰ ਵੱਲੋਂ ਆਪਣੀ ਵਡਿਆਈ ਕਰਾਵੇ ਤੇ ਕੀਰਤੀ ਜਸ ਲੋਕਾਂ ਦੇ ਕੋਲੋਂ ਲੈਣਾ ਕਰੇ, ਵੀ ਲੋਕ ਉਹਦਾ ਜਸ ਗਾਉਣ ਕਿ ਬਹੁਤ ਵਧੀਆ ਬੰਦਾ ਹੈ ਤਾਂ। ਪਰ ਮਹਾਰਾਜ ਕਹਿੰਦੇ ਜੇ ਦੁਨੀਆ ਵਿੱਚ ਤੂੰ ਵਧੀਆ ਹੋਵੇਂਗਾ, ਸੰਸਾਰ ਦੇ ਲੋਕ ਤੈਨੂੰ ਵਧੀਆ ਕਹਿਣਗੇ, ਪਰ ਮਹਾਰਾਜ ਕਹਿੰਦੇ ਜੇ ਤਿਸ ਨਜ਼ਰ ਨਾ ਆਵਈ ਤਾਂ ਵਾਤ ਨਾ ਪੁੱਛੈ ਕੇ। ਪਰ ਜੇ ਤੇਰੇ ਉੱਤੇ ਪ੍ਰਮਾਤਮਾ ਦੀ ਨਜ਼ਰ ਨਾ ਨਾ ਹੋਈ, ਬਖਸ਼ਿਸ਼ ਨਾ ਹੋਈ, ਉਹਦੀ ਕਿਰਪਾ ਨਾ ਹੋਈ, ਮਿਹਰਾਮਤ ਨਾ ਹੋਈ, ਤਾਂ ਤੇਰੀ ਕਿਸੇ ਨੇ ਬਾਤ ਨਹੀਂ ਪੁੱਛਣੀ। ਦੁਨੀਆ ਸਮਰੱਥ ਕਹਿੰਦੀ ਇਹੋ ਜਿਹੇ ਬੰਦੇ ਨੂੰ, ਪਰ ਗੁਰੂ ਦੀ ਨਿਗਾਹ ਵਿੱਚ ਸਮਰੱਥ ਨਹੀਂ ਹੈਗਾ।